ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ police ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਉਹ ਕੰਮ ਜੋ ਐਮਪੀ ਤੋਂ ਲੈ ਕੇ Nawanshahr ਤੱਕ ਆਉਂਦੇ ਰਾਹਾਂ ਵਿੱਚ ਕਈ ਜ਼ਿਲ੍ਹਿਆਂ ਦੀ police, ਕਈ ਸੂਬਿਆਂ ਦੀ police ਨਹੀਂ ਕਰ ਸਕੀ, ਉਹ ਕੰਮ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ police ਨੇ SSP doctor Akhil Chaudhary ਉਹਨਾਂ ਦੀ ਅਗਵਾਈ ਹੇਠ ਕੀਤਾ ਹੈ। police ਨੇ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ। police ਨੇ ਇੱਕ ਅਜਿਹੇ ਨੌਜਵਾਨ ਨੂੰ ਦਬੋਚਿਆ, ਫੜਿਆ, ਜਿਸ ਦੇ ਕੋਲੋਂ police ਨੂੰ 10 ਦੇਸੀ pistal ਬਰਾਮਦ ਹੋਇਆ। ਇਹ ਨੌਜਵਾਨ ਗੈਰ ਕਾਨੂੰਨੀ ਢੰਗ ਨਾਲ ਅਸਲੇ ਦੀ ਤਸਕਰੀ ਕਰਦਾ ਸੀਗਾ। ਇਸ ਅਸਲੇ ਨੇ ਪਤਾ ਨਹੀਂ ਕਿੰਨੇ ਸ਼ਰੀਫ ਲੋਕਾਂ ਨੂੰ ਗਾਂਹ ਆਉਣ ਵਾਲੇ ਸਮੇਂ ਵਿੱਚ ਨਿਸ਼ਾਨਾ ਬਣਾਉਣਾ ਸੀ, ਪਤਾ ਨਹੀਂ ਕਿੱਡੀਆਂ ਵੱਡੀਆਂ ਵਾਰਦਾਤਾਂ ਨੂੰ ਇਸ ਅਸਲੇ ਨਾਲ ਅੰਜਾਮ ਦਿਆ ਜਾਣਾ ਸੀ, ਦਿੱਤਾ ਜਾਣਾ ਸੀ। ਪਰ police, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਸ 10 ਪਿਸਟਲਾਂ ਦੇ ਨਾਲ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਹੁਣ ਸਵਾਲ ਉੱਠਦਾ ਹੈ ਕਿ ਇਸ ਨੌਜਵਾਨ ਦਾ ਨਾਮ ਕੀ ਹੈ, ਇਹ ਕਿੱਥੋਂ ਬਿਲੋਂਗ ਕਰਦਾ? ਤੇ ਦੱਸ ਦਈਏ, ਜਿਸ ਨੌਜਵਾਨ ਨੂੰ ਫੜਿਆ ਗਿਆ ਉਸ ਦਾ ਨਾਮ ਬਲਕਰਨ ਸਿੰਘ ਹੈ, ਜਿਸ ਦੀ ਉਮਰ ਮਹਿਜ 24 ਸਾਲ ਹੈ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ ਔਰ ਪਹਿਲਾਂ ਇਸ ਤੇ 3 NDPS ਦੇ ਪਰਚੇ ਸਨ। ਫਿਰ ਲੋਕੀ ਹੁਣ ਸਵਾਲ ਪੁੱਛਣਗੇ ਕਿ ਜੇ ਇਸ ਤੇ ਪਰਚੇ ਸਨ, ਇਹ ਬਾਹਰ ਕਿਵੇਂ ਆਇਆ? ਤਾਂ ਦੱਸ ਦਈਏ ਕਿ ਇਹ ਨੌਜਵਾਨ 1 ਸਾਲ ਪਹਿਲਾਂ ਲੁਧਿਆਣਾ ਜੇਲ੍ਹ ਵਿੱਚ ਸੀ। ਉੱਥੇ ਅਰੁਣ ਨਾਮ ਦੇ ਬੰਦੇ ਦੇ ਸੰਪਰਕ ਵਿੱਚ ਆਉਂਦਾ, ਜੋ ਕਿ ਹਿਮਾਚਲ ਨਾਲ ਸੰਬੰਧਿਤ ਹੈ, ਤੇ ਅੰਦਰ ਹੀ ਜੇਲ੍ਹ ਦੇ ਬੈਠ ਕੇ ਇਹ ਜੇਲ੍ਹ ਚੋਂ ਬਾਹਰ ਆ ਕੇ ਅਸਲਾ ਤਸਕਰੀ ਦੀ ਪਲੈਨਿੰਗ ਕਰਦੇ ਆ। ਜਿਹੜਾ ਅਸਲਾ ਇਹਨਾਂ ਨੇ ਐਮਪੀ ਤੋਂ ਲਿਆਉਣਾ ਸੀ, ਬਲਕਰਨ ਨੇ ਐਮਪੀ ਤੋਂ ਲਿਆਉਣਾ ਸੀ ਔਰ ਫਿਰ ਲਿਆ ਕੇ ਪੰਜਾਬ ਵਿੱਚ ਅਤੇ ਹਿਮਾਚਲ ਕਈ ਥਾਵਾਂ ਤੇ ਡਿਸਟਰੀਬਿਊਟ ਕਰਨਾ ਸੀ, ਅਸਲੀ ਸਪਲਾਈ ਕਰਨੀ ਸੀ। ਔਰ ਮੂਹਰੇ ਲੋਕ ਸਭਾ ਇਲੈਕਸ਼ਨਸ ਵੀ ਆ ਰਹੀਆਂ ਹਨ, ਪਤਾ ਨਹੀਂ ਕਿੰਨੇ ਲੋਕਾਂ ਨੂੰ ਟਾਰਗੇਟ ਕਰਨਾ ਸੀ, ਨਿਸ਼ਾਨਾ ਬਣਾਉਣਾ ਸੀ। ਲੇਕਿਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ police ਨੇ ਇਹਨਾਂ ਦੀ ਇਸ ਕਾਰਵਾਈ ਨੂੰ, ਇਹਨਾਂ ਦੀ ਇਸ ਗਲਤ ਹਰਕਤ ਨੂੰ ਡਿਸਮੈਂਟਲ ਕਰ ਦਿੱਤਾ, ਅੱਧ ਵਾਟੇ ਹੀ ਤੋੜ ਦਿੱਤਾ। ਪਰ ਹੁਣ ਸਵਾਲ ਉੱਠਦਾ ਹੈ ਕਿ ਬਲਕਰਨ ਬਾਹਰ ਕਦੋਂ ਆਇਆ? ਦੱਸ ਦਈਏ, ਬਲਕਰਨ 1 ਸਾਲ ਪਹਿਲਾਂ ਜੇਲ੍ਹ ਚੋਂ ਰਿਹਾ ਹੁੰਦਾ ਹੈ, ਸੁਧਾਰ ਘਰ ਚੋਂ ਬਾਹਰ ਆਉਂਦਾ ਹੈ ਔਰ ਉਮੀਦ ਹੁੰਦੀ ਹੈ ਕਿ ਜਦ ਕੋਈ ਸੁਧਾਰ ਘਰ ਚੋਂ ਬਾਹਰ ਜਾਏਗਾ ਤਾਂ ਉਹ ਸੁਧਰੇਗਾ। ਲੇਕਿਨ ਬਲਕਰਨ ਜੇਲ੍ਹ ਵਿੱਚ ਬੈਠੇ ਅਰੁਣ ਨਾਮੀ ਵਿਅਕਤੀ ਦੇ ਨਾਲ ਸੰਪਰਕ ਵਿੱਚ ਰਹਿੰਦਾ, ਜੇਲ੍ਹ ਵਿੱਚ ਬੈਠੇ ਅਰੁਣ ਨਾਮ ਦੇ ਬੰਦੇ ਦੇ ਨਾਲ ਸੰਪਰਕ ਵਿੱਚ ਰਹਿੰਦਾ। ਮੈਂ ਇਸ ਗੱਲ ਨੂੰ ਦੁਬਾਰਤੀ ਬੋਲ ਰਿਹਾ ਕਿਉਂਕਿ ਆਪਾਂ ਇਸ ਗੱਲ ਨੂੰ ਸਮਝੀਏ ਕਿ ਬਾਹਰ police ਤਾਂ ਕੰਮ ਕਰਦੀ, ਲੇਕਿਨ ਜੇਲ੍ਹ ਦੇ ਅੰਦਰ ਜਿਹੜੇ ਤਸਕਰ ਨੇ, ਜਿਹੜੇ ਸਰਗਨਾ ਨੇ, ਉਹਨਾਂ ਦੇ ਫੋਨ ਚੱਲ ਰਹੇ ਨੇ, ਉਹ ਐਕਟਿਵ ਨੇ। ਤਾਂ ਅਰੁਣ ਜਿਹੜਾ ਆ ਬਲਕਰਨ ਦਾ ਸੰਪਰਕ ਐਮਪੀ ਦੇ ਕਿਸੇ ਵਿਅਕਤੀ ਨਾਲ ਕਰਾਉਂਦਾ, ਜਿੱਥੋਂ ਅਰੁਣ 10 ਦੇਸੀ pistal ਲੈ ਕੇ ਆਉਂਦਾ ਹੈ, ਕਿਵੇਂ ਲੈ ਕੇ ਆਉਂਦਾ ਉਹ ਅਸੀਂ ਪ੍ਰਸ਼ਾਸਨ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਔਰ ਇਹ ਅਸਲਾ ਪੰਜਾਬ ਅਤੇ ਹਿਮਾਚਲ ਵਿੱਚ ਇਹਨੇ ਸਪਲਾਈ ਕਰਨਾ ਸੀ, ਜਿਸ ਤੋਂ ਬਾਅਦ ਪਤਾ ਨਹੀਂ ਕਿੱਡਾ ਵੱਡਾ ਨੁਕਸਾਨ ਆਮ ਲੋਕਾਂ ਦਾ ਹੋਣਾ ਸੀ, ਕਿੰਨੀ ਹੀ ਪਰੇਸ਼ਾਨੀਆਂ ਆਮ ਲੋਕਾਂ ਨੂੰ ਝੱਲਣੀਆਂ ਪੈਣੀਆਂ ਸੀ। ਆਪਾਂ ਆਏ ਦਿਨ ਦੇਖਦੇ ਹਾਂ ਕਿ pistal ਦੀ ਨੋਕ ਤੇ ਕਦੀ ਕਿਸੇ ਨੂੰ ਲੁੱਟਿਆ ਜਾਂਦਾ, ਕਦੀ ਕਿਸੇ ਤੇ ਹਮਲਾ ਹੋ ਜਾਂਦਾ ਹੈ। ਲੇਕਿਨ ਵੱਡਾ ਸਵਾਲ ਇਹ ਹੈ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਬਾਹਰ ਜਿਹੜੀ police ਹੈ ਉਹ ਬਹੁਤ ਅੱਛਾ ਕੰਮ ਕਰਦੀ ਹੈ। ਬਾਹਰ police ਤੋਂ ਮੇਰਾ ਭਾਵ ਹੈ ਜਿਵੇਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ police ਹੈ, ਇਹਨਾਂ ਨੇ ਇਸ ਮਾੜੇ ਅਨਸਰ ਨੂੰ ਦਬੋਚਿਆ, ਫੜਿਆ ਤਾਂ ਜੋ ਕਿਸੇ ਘਟਨਾ ਨੂੰ ਅੰਜਾਮ ਨਾ ਦੇਵੇ। ਲੇਕਿਨ ਜਿਹੜਾ ਮਾੜਾ ਸਿਸਟਮ ਹੈ ਉਹ ਜੇਲ੍ਹ ਦੇ ਅੰਦਰੋਂ ਚਲਾਇਆ ਜਾਂਦਾ। ਤਾਂ ਸਰਕਾਰ ਨੂੰ ਇਹ ਬੇਨਤੀ ਹੈ ਕਿ ਜੇਲ੍ਹ ਦੇ ਅੰਦਰ ਸੁਧਾਰ, ਘਰ ਦੇ ਅੰਦਰ ਸੁਧਾਰ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਕ੍ਰਾਈਮ ਦਾ ਸਫਾਇਆ ਹੋ ਸਕੇ। ਇੱਕ ਵਾਰੀ ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦੇ ਹਾਂ, ਜਿੱਥੇ ਐਸਐਸਪੀ ਸਾਹਿਬ ਮੌਜੂਦ ਰਹਿਣਗੇ ਔਰ ਮੀਡੀਆ ਨੂੰ ਸੰਬੋਧਨ ਕਰਨਗੇ ਕਿ ਕਿਵੇਂ ਇਸ ਬਲਕਰਨ, ਜਿਹੜਾ ਇਹ ਅਕਿਊਜ਼ਡ ਆ, ਇਹਨੂੰ ਫੜਿਆ, ਇਹ ਜਿਹੜੇ 10 pistal ਹੈ ਕਿੱਥੋਂ ਬਰਾਮਦ ਹੋਇਆ, ਕੀ ਇਸ ਦੇ ਕੋਲ ਕੋਈ ਰਾਸ਼ੀ ਵੀ ਬਰਾਮਦ ਹੋਈ ਹੈ ਜਾਂ ਇਸ ਨੇ ਕਿਸੇ ਘਟਨਾ ਨੂੰ ਅੰਜਾਮ ਦਿੱਤਾ ਸੀ ਪਹਿਲਾਂ ਜਾਂ ਕਿਸੇ ਹੋਰ ਘਟਨਾ ਨੂੰ ਅੰਜਾਮ ਦੇਣ ਵਾਲਾ ਸੀ। ਪੂਰੀ ਜਾਣਕਾਰੀ ਲੈਂਦੇ ਹਾਂ, ਆਓ ਚੱਲਦੇ।
ਟੀਮ ਸ਼ਹੀਦ ਭਗਤ ਸਿੰਘ ਨਗਰ police ਵੱਲੋਂ ਸਪੈਸੀਫਿਕ ਤੇ ਕ੍ਰੈਡੀਬਲ ਇਨਪੁਟ ਨੂੰ ਡਿਵੈਲਪ ਕਰਦੇ ਹੋਏ ਆਪਰੇਸ਼ਨਲੀ ਇੱਕ ਇੰਟਰਸਟੇਟ ਗੈਂਗ ਦੇ ਮੈਂਬਰ ਨੂੰ ਇੰਟਰਸੈਪਟ ਕਰਕੇ ਅਰੈਸਟ ਕੀਤਾ ਗਿਆ ਹੈ, ਜਿਸ ਤੇ 10 ਪਿਸਟਲਸ ਰਿਕਵਰ ਕੀਤੇ ਗਏ ਨੇ। ਇਹ ਜੋ ਵੈਪਨਸ ਦੀ ਕਨਸਾਈਨਮੈਂਟ ਪਿੱਛੇ ਤੋਂ ਇਹ ਐਮਪੀ ਤੋਂ ਲੈ ਕੇ ਆਇਆ ਹੈਗਾ। ਤੋ ਇਹ ਟੀਮ sbs nagar police ਵੱਲੋਂ ਕਾਫੀ ਆਪਰੇਸ਼ਨਲੀ ਚੰਗਾ ਕੰਮ ਹੋਇਆ ਹੈਗਾ। ਇਹ ਡਾਇਰੈਕਟਲੀ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਤੇ ਇਸ ਕੇਸ 'ਚ ਹਾਲੇ ਤੱਕ ਜੋ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਹੈ ਕਿ ਜੋ ਇਹਦਾ ਇੱਕ ਐਸੋਸੀਏਟ ਹੈਗਾ ਮੰਨੀ ਨਾਮ ਦਾ ਲੜਕਾ, ਇਹ ਕਾਫੀ ਆਰਮਸ ਐਕਟ ਦੇ ਔਰ ਬਾਕੀ ਵੱਖ-ਵੱਖ ਪਰਚਿਆਂ ਤੇ ਇਨਵੋਲਵਡ ਹੈਗਾ, ਜਿਸ ਤੇ ਹਿਮਾਚਲ ਤੇ ਤੇ ਬਾਕੀ ਜ਼ਿਲ੍ਹਿਆਂ ਦੇ ਪੰਜਾਬ ਤੇ ਵੱਖ-ਵੱਖ ਸੈਕਸ਼ਨਸ ਦੇ ਪਰਚੇ ਹੈਗੇ ਹੈ। ਇਹ ਇਸ ਦੇ ਨਾਲ ਕੰਟੈਕਟ ਲੁਧਿਆਣਾ ਜੇਲ੍ਹ ਤੇ ਆਇਆ ਸੀ। ਉਸ ਦੇ ਬਾਅਦ ਇਸ ਦੀ ਐਸੋਸੀਏਸ਼ਨ ਉਧਰੋਂ ਫਰਦਰ ਹੁੰਦੀ ਰਹੀ। ਤੋ ਫਿਲਹਾਲ ਇਸ ਦੀ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਆਈ ਹੈ, ਇਹੀ ਹੈ ਕਿ ਇਹ ਪੇਟੀਐਮ ਦੇ ਥਰੂ ਇਹਨਾਂ ਨੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰਾਈ ਤੇ ਫਿਰ ਉਧਰੋਂ ਵੈਪਨ ਕਨਸਾਈਨਮੈਂਟ ਇਹ ਲੈ ਕੇ ਆਇਆ। ਤੋ ਇਸ ਦੀ ਕਸਟਡੀ ਸਿਕਿਉਰ ਕਰਕੇ ਹੁਣ ਪੁੱਛਗਿੱਛ ਕੰਪਲੀਟ ਹੋਣ ਦੇ ਬਾਅਦ ਨੂੰ ਫਰਦਰ ਮਨੀ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਜਾਊਗਾ ਤੇ ਜੋ ਵੀ ਚੀਜ਼ ਇਹਦੇ further linkages, backward forward linkages ਹੈਗੇ ਹੈ ਕਿ ਅੱਗੇ ਕਿੱਧਰ ਪੰਜਾਬ ਤੇ ਹਿਮਾਚਲ ਤੇ ਇਹਨਾਂ ਨੇ ਕਿੱਥੇ ਸਪਲਾਈ ਕਰਨੇ ਸੀ ਵੈਪਨਸ ਤੇ ਲਾਰਜਰ ਮਤਲਬ ਕੋਈ ਟਾਰਗੇਟਿੰਗ ਦੀ ਕੋਈ ਅਗਰ ਗੱਲ ਹੈਗੀ ਹੈ ਤਾਂ ਉਹ ਤਫਤੀਸ਼ ਤੇ ਗੱਲ ਸਾਹਮਣੇ ਆਊਗੀ। ਬਟ ਇਹ ਕਾਫੀ ਚੰਗਾ ਆਪਰੇਸ਼ਨ ਹੋਇਆ ਹੈਗਾ, ਜਿਸ 'ਚ ਇਤਨੀ ਤਾਦਾਦ 'ਚ ਵੈਪਨ ਦੀ ਰਿਕਵਰੀ ਹੋਣਾ ਕਾਫੀ ਆਪਰੇਸ਼ਨਲੀ ਚੰਗਾ ਕਿਹਾ ਜਾਊਗਾ। ਤਾਂ I would like to commend my team and officers ਕਿ ਉਹਨਾਂ ਨੇ ਕਾਫੀ ਪ੍ਰੋਐਕਟਿਵਲੀ ਇਸ 'ਚ ਕੰਮ ਕੀਤਾ ਤੇ ਕਾਫੀ ਸੈਂਸਿਟਿਵ ਇਸ 'ਚ ਡਿਵੈਲਪਮੈਂਟ ਹੋਈ ਹੈਗੀ।
ਉਹ ਸੇਲ ਪਰਚੇਜ
ਬਲਕਰਨ ਤੋਂ ਹੁਣ ਤੱਕ ਜਿਹੜੀ ਪੁੱਛਗਛ ਹੋਈ ਉਹਦੇ ਚ ਕੀ ਸਾਹਮਣੇ ਆਇਆ? ਕੋਈ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਤੇ ਨਹੀਂ ਕੁਛ ਇਹਦੇ 'ਚ ਜਿਹੜੇ ਹਥਿਆਰ ਸੀਗੇ ਇਹਨਾਂ ਕੋਲ ਆਏ ਆ?
ਨਹੀਂ, ਉਹ ਮੈਂ ਕਹਿ ਰਿਹਾ ਨਾ, ਇਹ ਬੇਸਿਕਲੀ ਹਲੇ ਤੋਂ ਇਹੀ ਹੈਗਾ ਕਿ ਜੋ ਇਹ ਵੈਪਨਸ ਲੈ ਕੇ ਆਇਆ ਹੈਗਾ, ਇਲੀਗਲ ਵੈਪਨ ਪੰਜਾਬ 'ਚ, ਹਿਮਾਚਲ 'ਚ ਇਹਨਾਂ ਨੇ ਅੱਗੇ ਦੇਣੇ ਸੀਗੇ।
ਅੱਗੇ ਤੇ ਨਹੀਂ ਕੁਛ ਹੈਗਾ ਇੱਦਾਂ ਦਾ?
ਤਾਂ ਇਹਦਾ ਰੋਲ ਤੋਂ ਇਹ ਸੀਗਾ, ਵੈਪਨ ਕਨਸਾਈਨਮੈਂਟ ਇਹ ਲੈ ਕੇ ਆਇਆ ਤੇ ਇਹਨੇ ਅੱਗੇ ਦੇਣੇ ਸੀਗੇ। ਤੇ ਇਹਨੂੰ ਫਰਦਰ ਨਹੀਂ ਨਾ ਪਤਾ, ਉਹ ਜਬ ਮਨੀ ਅਸੀਂ ਲੈ ਕੇ ਆਵਾਂਗੇ, ਉਸ 'ਤੇ ਗੱਲ ਕਲੀਅਰ ਹੋਊਗੀ ਕਿ ਉਹ ਬਾਕੀ ਕਿਹਨਾਂ ਦੇ ਲਿੰਕ 'ਚ ਸੀਗਾ, ਕਿਹੜੇ ਬੰਦੇ ਉਹਦੇ ਐਸੋਸੀਏਟਸ ਹੈਗੇ ਆ।
ਸਰ, ਪਹਿਲਾਂ ਵੀ ਸਪਲਾਈ ਕੋਈ ਦੇ ਚੁੱਕੇ ਵੈਪਨ ਦੇ ਬੰਦੇ?
ਇਹ ਇਸ 'ਤੇ ਨਾ ਜੋ ਬੰਦਾ ਇਹ ਹੁਣ ਇੰਟਰਸੈਪਟ ਹੋਇਆ, ਇਸ 'ਤੇ ਪਹਿਲਾਂ ਤਿੰਨ ਪਰਚੇ NDPS ਦੇ ਹੈਗੇ, ਬਟ ਜੋ ਮਨੀ ਹੈਗਾ, ਅਰੁਣ ਨਾਮ ਦਾ ਬੰਦਾ, ਉਹ ਉਸ 'ਤੇ 10 ਪਰਚੇ ਹੈਗੇ, ਜੋ ਜ਼ਿਆਦਾਤਰ ਆਰਮਸ ਐਕਟ ਦੇ ਪਰਚੇ ਹੈਗੇ।
ਸਰ,
ਇਹ ਦਸੇ pistal ਇੱਕ ਜਗ੍ਹਾ ਤੇ ਸੀਗੇ ਕਿ ਅਲੱਗ-ਅਲੱਗ ਜਗ੍ਹਾ ਤੋਂ ਬਰਾਮਦ ਹੋਏ?
ਇਹ ਆਪਰੇਸ਼ਨਲ ਡਿਟੇਲਸ ਤਾਂ ਅਸੀਂ ਨਹੀਂ ਤੁਹਾਨੂੰ ਰਿਵੀਲ ਕਰ ਸਕਦੇ।
ਸਰ, ਬਲਕਰਨ ਜੇਲ੍ਹ ਤੋਂ ਕਦੋਂ ਬਾਹਰ ਆਉਂਦਾ ਹੈ ਜੀ, ਲੁਧਿਆਣਾ ਜੇਲ੍ਹ ਤੋਂ?
ਹਾਂਜੀ।
ਬਲਕਰਨ ਲੁਧਿਆਣਾ ਜੇਲ੍ਹ ਤੋਂ ਕਦੋਂ ਬਾਹਰ ਆਇਆ ਜੀ?
ਇਹ ਕਦੋਂ ਆਇਆ?
ਈਅਰ ਬੈਕ ਸਰ।
ਸਾਲ ਇੱਕ ਵਾਰ ਪਹਿਲਾਂ ਆਇਆ।
ਸਾਲ ਹੋ ਗਏ।
ਹਾਂਜੀ।
ਤੇ ਸਰ, ਹੁਣ ਇਹ ਅਰੁਣ ਦੇ ਨਾਲ ਫੋਨ ਦੇ ਵਿੱਚ ਸੰਪਰਕ ਨਾਲ ਸੀਗਾ, ਕਿਉਂਕਿ ਅਰੁਣ ਤਾਂ ਜੇਲ੍ਹ ਵਿੱਚ ਹੈ।
ਹਾਂ, ਦੇਖੋ, ਹਲੇ ਤੋਂ ਇਸ ਤੇ ਮੋਬਾਈਲ ਰਿਕਵਰ ਨਹੀਂ ਹੋਇਆ ਇਸ 'ਚ ਜੋ ਬੰਦਾ ਹੈਗਾ, ਬਟ we are investigating ਕਿ ਕਿਵੇਂ ਫਰਦਰ ਉਹ ਕਰਦੇ ਸੀ, ਕਿਸ ਦਾ ਆਪਰੇਟ ਕਰਦੇ ਸੀ। ਉਹ ਮਨੀ ਤੇ ਗੱਲ ਕਲੀਅਰ ਹੋਊਗੀ।
ਮਤਲਬ ਇਹ ਸਮਝਣਾ ਅਸੀਂ ਚਾਹੁੰਦੇ ਕਿ ਜੇਲ੍ਹ ਤੋਂ ਇਹਦੇ ਨਾਲ ਸੰਪਰਕ ਹੈ, it means ਜੇਲ੍ਹ 'ਚ ਫੋਨ ਚੱਲਦੇ ਆ। ਬਾਹਰ ਟੀਮ ਤਾਂ ਬੜਾ ਅੱਛਾ ਕੰਮ ਕਰ ਰਹੀ ਹੈ, ਤੁਸੀਂ
ਨਹੀਂ, ਉਹ ਦੇਖੋ, ਆਪਾਂ ਜਾਣਦੇ ਹੈਗੇ ਕਿ there are certain inputs ਕਿ ਜੇਲ੍ਹ ਤੇ ਜੋ ਵੀ ਪਿੱਛੇ ਕੇਸਿਸ ਹੋਏ ਹੈਗੇ ਹੈ, ਤਾਂ ਉਸ 'ਚ ਵੀ ਫਰਦਰ ਇਨਵੈਸਟੀਗੇਸ਼ਨ ਉਨ ਕੇਸਿਸ ਤੇ ਹੋ ਰਹੀ ਹੈਗੀ ਹੈ, ਤਾਂ that is a separate issue, but we will further investigate ਕਿ ਇਸ 'ਚ ਲਿੰਕੇਜਸ ਹੋਰ ਕੀ ਬਣਦੇ ਹੈਗੇ ਹੈ।
ਸਰ, ਇਹਦੇ ਨਾਲ ਹੀ ਜੁੜਦਾ ਹੋਇਆ ਕੁਐਸਚਨ ਹੀ ਹੈ ਕਿ ਬਲਕਾਰ ਤੇ ਸੈਕੰਡ FIR ਹੋਈ ਹੈ 11 ਅਕਤੂਬਰ 2022 ਨੂੰ ਔਰ ਥਰਡ FIR ਹੋਈ ਹੈ 7 ਜਨਵਰੀ 2023 ਨੂੰ।
ਜੀ।
That means ਇਹ ਸਿਰਫ ਇਹ ਦੋਨਾਂ FIR ਦੇ ਵਿੱਚ ਸਿਰਫ 88 ਦਿਨ ਦਾ ਫਰਕ ਆ। ਮਤਲਬ ਬੜੀ ਜਲਦੀ ਜ਼ਮਾਨਤ ਵੀ ਮਿਲ ਗਈ ਇਹਨੂੰ, ਬਾਹਰ ਵੀ ਆ ਗਿਆ ਵੀ ਮਤਲਬ ਇੰਨੀ ਤੇ ਪਹਿਲਾ ਜਿਹੜਾ ਪਰਚਾ ਹੈਗਾ NDPS act ਦਾ 11 ਅਕਤੂਬਰ ਦਾ।
11 ਦੱਸਦਾ ਹੈ, ਦੂਸਰਾ 7/1 ਦਾ ਹੈਗਾ।
ਜੀ ਜੀ
ਤੋ ਉਹ ਦੇਖੋ, ਵੱਖਰੇ ਡਿਸਟ੍ਰਿਕਟ ਹੈ, that is a part of judicial proceeding। ਕਿਸ ਨੂੰ ਬੇਲ ਮਿਲੀ, ਜਲਦੀ ਮਿਲ ਗਈ, ਉਹ ਤੋਂ ਜੁਡੀਸ਼ੀਅਲ ਆਫੀਸਰ।
ਸਰ, ਇਹਨੇ ਜਿਹੜੇ 10 pistal ਲਏ ਆ, ਕਿੰਨੀ ਅਮਾਉਂਟ ਦੇ ਲਏ ਆ ਉਹ?
ਨਹੀਂ, ਦੇਖੋ, ਇਹ ਜੋ ਇਹਨੂੰ
Paytm ਕੀਤਾ, ਉਹਨੂੰ ਅਮਾਉਂਟ ਆਈ ਹੈ, ਕਿੰਨੀ ਪੈਸੇ ਉਹਨੇ ਪੇ ਕੀਤੇ?
ਦੇਖੋ, ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਤੋਂ ਲਗਭਗ 5000 ਦੀ ਵੈਰੀਫਾਈ ਹੋਈ ਹੈ, ਜੋ ਪੇਟੀਐਮ ਦੇ ਕਿਸੇ ਦਿੱਲੀ ਬੇਸਡ ਐਂਟੀਟੀ ਦੇ ਥਰੂ ਇਹਨੇ ਟ੍ਰਾਂਸਫਰ ਕਰਾਏ ਹੈਗੇ।
ਉਹ ਤਾਂ ਇਹਨੂੰ ਆ ਗਏ ਸਰ, ਇਹਨੇ ਕਿੰਨੇ ਦਿੱਤੇ ਪੈਸੇ?
ਕਿੰਨੇ?
ਆ 10 pistal.
ਨਹੀਂ, ਉਹ ਤਾਂ ਮਨੀ ਦੀ ਪੁੱਛਗਿੱਛ ਤੇ ਕਲੀਅਰ ਹੋਊਗਾ।
ਲੈ ਕੇ ਸਰ ਇਹ ਨਹੀਂ ਆਇਆ ਉੱਥੋਂ?
ਇਹ ਲੈ ਕੇ ਆਇਆ ਹੈਗਾ।
ਹਾਂਜੀ।
ਤਾਂ ਬਟ ਕ੍ਰਾਸ ਕੁਐਸਚਨ ਕਰਕੇ ਹੀ ਗੱਲ ਕਲੀਅਰ ਹੋਊਗੀ।
ਇਹਨੇ ਟੋਕਨ ਮਨੀ ਕੋਈ ਦਿੱਤੀ ਨਹੀਂ
ਸੌਦਾ ਕਿੰਨੇ ਚ ਹੋਇਆ ਸੀ ਇਹਨਾਂ ਜਿਹੜਾ ਪੇਮੈਂਟ ਪੇਟੀਐਮ ਨੇ ਇੱਕ ਕੀਤੀ ਹੈ, ਉਹਨਾਂ ਕਿੰਨੇ ਚ ਇਹਨਾਂ ਦੀ ਸੈਟਲਮੈਂਟ ਹੋਈ ਸੀ ਵੀ ਕਿੰਨੇ ਪੈਸੇ ਲਏ?
ਹਾਂ, ਨਹੀਂ, ਇਨੀਸ਼ੀਅਲ ਜੋ ਦਿੱਲੀ ਐਂਟੀਟੀ ਨੇ ਕਰਾਇਆ, ਉਹ 5000 ਕਰਾਏ ਹੈਗੇ। ਹਾਂਜੀ।
ਬਟ ਉੱਥੇ ਕੋਈ ਨਹੀਂ ਦੇ ਕੇ ਐਸੇ ਮਿਲ ਗਏ ਤਾਂ ਮਤਲਬ It means ਉਹਨੂੰ ਇਹ ਜਿਹੜੇ pistal ਮਿਲੇ ਆ, ਉੱਥੇ ਕੁਝ ਵੀ ਨਹੀਂ ਇਹਨੇ ਦਿੱਤਾ, ਐਜ਼ it is ਹੀ ਮਿਲ ਗਏ, ਮਤਲਬ ਇਹਨੂੰ ਉੱਥੇ ਜਾ ਕੋਈ
ਹਾਂਜੀ।
ਉੱਥੇ ਗਿਆ, ਆਪਣਾ ਨਾਮ ਦੱਸਿਆ।
ਨਹੀਂ, ਵਹੀ ਨਹੀਂ, ਵਹੀ ਮੈਂ ਕਹਿ ਰਿਹਾ ਨਾ ਕਿ ਮਨੀ ਜੋ ਹੈਗਾ, ਉਹਨੇ ਸੈਪਰੇਟਲੀ ਜਿਸ ਤੋਂ ਕਨਸਾਈਨਮੈਂਟ ਡਿਲੀਵਰ ਕਰਾਣੀ ਸੀ, ਉਹਨੂੰ ਸੈਪਰੇਟ ਕੋਈ ਟਾਸਕਿੰਗ ਹੋਈ ਹੈ। ਇਸ ਨੂੰ ਸੈਪਰੇਟ ਟਾਸਕਿੰਗ ਹੋਈ ਹੈ ਕਿ ਤੂੰ ਇਧਰ ਕਨਸਾਈਨਮੈਂਟ ਉਧਰ ਤੋਂ ਰਿਸੀਵ ਕਰਕੇ ਲਿਆ। ਇਸ ਨੂੰ ਉਸ ਐਂਟੀਟੀ ਦਾ ਨਹੀਂ ਪਤਾ ਕਿ ਉਹਨੂੰ ਕੀ ਇਨਫੋਰਮ ਕੀਤਾ ਗਿਆ, ਕਿਸ ਤਰੀਕੇ ਦੇ। ਇਹਦਾ ਇਹੀ ਸੀਗਾ ਕਿ ਉਹਨੇ ਕੰਸਾਈਨਮੈਂਟ ਲੈ ਕੇ ਰਿਸੀਵ ਕਰਨੀ ਸੀ ਤੇ ਇਧਰ ਲੈ ਕੇ ਆਉਣੀ ਸੀ।
ਸਰ, ਇਹਨਾਂ ਵੈਪਨਾਂ ਨਾਲ ਕੋਈ ਵਾਰਦਾਤ
ਨਹੀਂ, ਇਹ ਕੋਈ ਵਾਰਦਾਤ ਤਾਂ ਨਹੀਂ ਇਸ ਚੀਜ਼ ਤੇ ਆਈ ਹੈਗੀ, ਬਟ ਇਹ ਆਪਾਂ ਪਹਿਲਾਂ ਹੀ ਆਪਰੇਸ਼ਨਲ ਇੰਟਰਸੈਪਟ ਕਰ ਲਿਆ ਕਿ ਵਾਰਦਾਤ ਹੋਣ ਤੋਂ ਪਹਿਲਾਂ ਹੀ ਆਪਾਂ ਇਹਨਾਂ ਨੂੰ ਵੈਪਨਸ ਨੂੰ ਫੜ ਲਿਆ ਹੈਗਾ।
ਰੌਂਦ ਤਾਂ ਨਹੀਂ ਮਿਲੇ ਸਰ?
ਸਰ, ਇਹਨਾਂ ਨੂੰ
ਨਹੀਂ, ਐਮੂਨੀਸ਼ਨ ਇਸ 'ਚ ਰਿਕਵਰੀ ਨਹੀਂ ਹੋਈ। ਤਾਂ ਮਤਲਬ ਉਹੀ ਮੈਂ ਕਹਿਣਾ ਚਾਹ ਰਿਹਾ ਨਾ ਕਿ ਆਪਰੇਸ਼ਨਲੀ ਵੈਪਨਸ, ਫਰਦਰ ਐਮੂਨੀਸ਼ਨ ਇਹਨਾਂ ਨੇ ਕਿਸ ਤਰ੍ਹਾਂ ਜੁਟਾਣਾ ਸੀਗਾ, ਕਿੱਥੇ ਅੱਗੇ ਇਹਨਾਂ ਦੀ ਟਾਰਗੇਟਿੰਗ ਦੀ ਕੀ, ਕਿੱਥੇ ਯੂਟਿਲਾਈਜ਼ ਹੋਣਾ ਸੀ, ਕਿਸ ਗੈਂਗ ਤੇ ਕਿਸ ਅੱਗੇ ਫਰਦਰ ਇਸ ਨੇ ਸੇਲ ਕਰਨੀ ਸੀਗੀ, ਤਾਂ ਉਹ ਤਾਂ ਉਸ ਤੇ ਪਹਿਲਾਂ ਹੀ ਆਪਾਂ ਫੜ ਲਏ ਵੈਪਨਸ।
ਬਲਕਰਨ ਦੀ ਐਜੂਕੇਸ਼ਨ ਸਰ ਕੀ ਹੈ ਕੋਈ?
ਹਾਂਜੀ।
ਪੜਿਆ ਹੋਇਆ ਕੁਝ ਕਿ ਜਾਂ ਬਿਲਕੁਲ 10th, plus 2 ਜਾਂ ਗ੍ਰੈਜੂਏਟ, ਇਸ ਤਰ੍ਹਾਂ ਦੀ ਐਜੂਕੇਸ਼ਨ?
ਉਹ ਪਲੱਸ 2 ਦੀ ਉਸਦੀ ਐਜੂਕੇਸ਼ਨ ਕੁਆਲੀਫਿਕੇਸ਼ਨ।
ਸਰ, ਕੋਈ ਹੋਰ ਪਰਸਨ ਵੀ ਇਹਦੇ ਨਾਲ ਇਨਵੋਲਵ ਆ, ਇਹਦੇ ਨਾਲ, ਬਲਕਾਰ ਦੇ ਨਾਲ ਲੋਕਲ?
ਨਹੀਂ, ਇਸ ਤੇ ਹਾਲੇ ਤੱਕ ਤੋਂ ਇਹ ਸਟੈਂਡ ਅਲੋਨ ਖੁਦ ਹੀ ਕੰਸਾਈਨਮੈਂਟ ਲੈ ਕੇ ਆਇਆ ਸੀਗਾ, ਇਹੀ ਗੱਲ ਆਈ ਹੈ ਹਾਲੇ ਤੱਕ ਸਾਹਮਣੇ।
ਸਰ, ਇੱਕ ਸਵਾਲ ਬੜਾ ਹੈਰਾਨ ਕਰਨ ਵਾਲਾ ਕਿ Nawanshahr ਦੀ police ਨੇ ਬਹੁਤ ਕਮੈਂਡੇਬਲ ਜੌਬ ਕੀਤੀ, ਜਿਵੇਂ ਤੁਸੀਂ ਕਿਹਾ, ਪਰ ਇਹ ਐਮਪੀ ਤੋਂ ਐਡੀ ਵੱਡੀ ਖੇਪ ਲੈ ਕੇ ਆਇਆ, ਰਸਤੇ ਵਿੱਚ ਇੰਨੇ ਬਾਰਡਰ ਆਉਂਦੇ, ਉਹ ਚੀਜ਼ ਬਹੁਤ ਹੈਰਾਨ ਕਰਨ ਵਾਲੀ ਕਿ ਇੰਨੀ ਖੇਪ ਕੱਲਾ ਕਿਵੇਂ ਲੈ ਕੇ ਆਇਆ?
ਕੋਈ ਖੇਪ ਕੋਈ ਖੇਪ किसी को देने के लिए आया होगा ਸਰ?
ਨਹੀਂ, ਦੇਖੋ, it has happened in recent past ਕਿ ਕਾਫੀ ਜੋ ਇੱਕ ਸਾਲ 'ਚ ਪੰਜਾਬ ਤੇ ਟ੍ਰੈਂਡ ਹੈਗਾ ਕਿ ਐਮਪੀ ਦੇ ਕਾਫੀ ਜੋ ਹੈਗਾ ਨਾ, ਜੋ ਮੈਨੂਫੈਕਚਰਿੰਗ ਲੋਕਲ ਜੋ ਹੋ ਰਹੀ ਹੈਗੀ, ਉਹ ਉਹਨਾਂ ਦੀ ਵੈਪਨ ਜੋ ਐਮਪੀ ਤੋਂ ਲੈ ਕੇ ਆ ਰਹੇ ਉਹਨਾਂ ਦੇ, ਤੋ ਉਸ ਦਾ ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਕੀ ਉਹਨਾਂ ਦੀ ਸਪੈਸੀਫਿਕ ਉਹ ਹੈਗੀ, ਬਟ ਓਬਵੀਅਸਲੀ ਕਿ ਐਮਪੀ ਤੋਂ ਲੈ ਕੇ ਆਏ ਹੈਗੇ ਤਾਂ ਮਲਟੀਪਲ ਮਤਲਬ ਸਟੇਟਸ ਹੈਗੀ ਹੈ। ਇਹ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਹੈਗੇ ਆ ਤਾਂ ਕਿ ਉਹ ਪਬਲਿਕ ਟਰਾਂਸਪੋਰਟ 'ਚ ਕਈ ਵਾਰ ਨਹੀਂ ਉਹ ਪਤਾ ਲੱਗਦਾ, ਚੈਕਿੰਗ ਹੁੰਦੀ। ਇੰਡੀਵਿਜੂਅਲ ਵਹੀਕਲ ਦੀ ਤਾਂ ਪ੍ਰੋਪਰਲੀ ਚੈਕਿੰਗ ਹੋ ਜਾਂਦੀ ਹੈ ਕਿ ਐਮਪੀ police ਹੈ, ਰਾਜਸਥਾਨ police ਹੈ, ਬਟ ਪਬਲਿਕ ਵਹੀਕਲ ਦੀ ਕਈ ਵਾਰ ਉਸ ਥ੍ਰੈਡ ਬੇਅਰ ਤਰੀਕੇ ਨਾਲ ਨਹੀਂ ਹੁੰਦੀ, ਤਾਂ ਇਹ ਬੜਾ ਕੰਸੀਲਡ ਵਿੱਚ ਲੈ ਕੇ ਆਉਂਦੇ ਹੈਗੇ ਬੈਗ 'ਚ ਕੱਪੜਿਆਂ ਤੇ, ਤਾਂ ਉਹ ਗੱਲ ਹੈਗੀ ਹੈ।
ਸਰ, ਇਹ ਕਿਸੇ ਆਤੰਕੀ ਗਰੁੱਪ ਨਾਲ ਸੰਬੰਧਿਤ ਆ ਜਾਂ ਗੈਂਗ ਨਾਲ ਸੰਬੰਧਿਤ ਆ ਇਹ ਪਰਸਨ ਦੋਨੇ ਹੀ?
ਨਹੀਂ, ਦੇਖੋ, ਹਾਲੇ ਤੱਕ ਕੋਈ ਟੈਰਰ ਐਂਗਲ ਸਾਹਮਣੇ ਨਹੀਂ ਆਇਆ ਹੈਗਾ, ਬਟ ਉਹ ਮਨੀ ਤੇ ਹੀ ਫਰਦਰ ਕੁਐਸਚਨਿੰਗ ਤੇ ਕਲੀਅਰ ਹੋ ਤੇ ਇਹ ਤੋਂ ਮਨੀ ਦੇ ਕਹਿਣ ਤੇ ਹੀ ਚੱਲ ਰਿਹਾ ਸੀਗਾ ਹਾਲੇ ਤੱਕ।
ਕਿਸੇ ਗਰੁੱਪ ਨਾਲ
ਤਾਂ ਮਨੀ ਆਬਵੀਅਸਲੀ ਜੋ ਗੈਂਗ ਤੋਂ ਇਨਵੋਲਵਮੈਂਟ ਹੈਗੀ ਹੈ, ਜੋ ਵੈਪਨਸ ਤੇ ਟ੍ਰੇਡ ਤੇ ਹੈਗੀ ਹੈ ਇਨਵੋਲਵ।
ਸਰ, ਕਿੰਨੇ ਦਿਨ ਦਾ ਰਿਮਾਂਡ ਹਾਸਲ ਕੀਤਾ?
ਇਹ 3 ਦਿਨ ਦੀ ਇਹਦੀ ਕਸਟਡੀ ਸਿਕਿਉਰ ਕੀਤੀ ਗਈ ਸੀ, ਤੋ ਇਹਦੀ ਕੱਲ ਇਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਮੰਨੂ ਨੂੰ ਲਿਆਵਾਂਗੇ।
ਠੀਕ ਹੈ।
ਹਾਂਜੀ।
इससे पहले कोई खेप किसी देने आया?
Sir, photo.
ਹਾਂਜੀ।